ਹਾਂਜੀ, ਸਤਿ ਸ਼੍ਰੀ ਅਕਾਲ ਜੀ। Gds ਪੰਜਾਬ ਨਿਊਜ਼ ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡਾ ਆਪਣਾ ਮਨਦੀਪ ਸਿੰਘ। ਜਿੱਥੇ ਕਿ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਹਜੇ ਵੀ ਹਰਿਆਣਾ ਦੇ ਬਾਰਡਰ ਦੇ ਉੱਤੇ ਬੈਠੇ ਨੇ, ਉੱਥੇ ਹੀ ਅੱਜ ਬੇਕੀ ਬੀਕੇਯੂ ਯੂਨੀਅਨ ਵੱਲੋਂ, ਉਗਰਾਹਾਂ ਵੱਲੋਂ ਅੱਜ ਇੱਥੇ ਲਾਡੋਵਾਲ ਦੇ ਟੋਲ ਪਲਾਜ਼ੇ ਨੂੰ ਫ੍ਰੀ ਕਰਾਇਆ ਗਿਆ। ਅੱਜ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਹਾਂਜੀ, ਅੱਜ ਆਪਾਂ ਟੋਲ ਪਲਾਜ਼ੇ ਨੂੰ ਫ੍ਰੀ ਫ੍ਰੀ ਕਰਵਾਇਆ ਜੀ, ਕੀ ਕਹਿਣਾ ਚਾਹੋਗੇ ਸਰਕਾਰ?
ਇਹ ਟੋਲ ਪਲਾਜ਼ੇ ਜੀ ਫ੍ਰੀ ਦਾ ਸਾਨੂੰ ਇਹ ਤੇ ਜਿਹੜਾ ਉਹ ਤੋਂ ਦਿੱਲੀ ਜਾਣ ਨਹੀਂ ਦਿੱਤਾ, ਉਹਦੇ ਵਿਰੋਧ ਵੱਲੋਂ ਆਹ ਕਰਾਏ ਆ। ਔਰ ਇਹ ਤਾਂ ਇਹ ਕੋਸ਼ਿਸ਼ ਕਰਦੇ ਵੀ ਦੋ ਦਿਨ ਨਹੀਂ, ਬਿਲਕੁਲ ਹੀ ਪੱਕੇ ਬੰਦ ਕਰ ਦੇਣ ਤਾਂ ਕਿ ਜਿਹੜੇ ਲੋਕਾਂ ਦੇ ਭਾਰ ਪਾਏ ਨਾ।
ਠੀਕ ਹੈ ਜੀ। ਤੇ ਜਿਹੜਾ ਖੱਟਰ ਸਰਕਾਰ ਨੇ ਉੱਥੇ ਮਾਹੌਲ ਬਣਾਇਆ ਹੈ ਹਰਿਆਣੇ ਦੇ ਬਾਰਡਰ ਦੇ ਉੱਤੇ, ਖੱਟਰ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਕਹਿੰਦੇ ਵੀ ਉਹਨਾਂ ਨੂੰ ਨਲਾਇਕੀ ਆ, ਨਹੀਂ ਸੀ ਕਰਨਾ ਚਾਹੀਦਾ। ਅਸੀਂ ਵੀ ਇਸੇ ਹਿੰਦੁਸਤਾਨ ਦੇ ਆ, ਇਹ ਕੋਈ ਸਾਡੇ ਕੋਲ ਲੱਗਦਾ ਨਹੀਂ ਕੋਈ ਪਾਕਿਸਤਾਨੀ ਨੇ। ਇਹਨਾਂ ਨੂੰ ਇਸ ਤਰ੍ਹਾਂ ਪਾਕਿਸਤਾਨ ਹਿੰਦੁਸਤਾਨ ਨਹੀਂ ਬਣਾਉਣਾ ਚਾਹੀਦਾ।
ਤੇ ਆਹ ਕਿਹੜੀ ਯੂਨੀਅਨ ਵੱਲੋਂ ਮਤਲਬ ਕਿ ਤੁਸੀਂ ਇੱਥੇ ਅੱਜ ਧਰਨੇ ਤੇ ਬੈਠੇ ਹੋ ਜੀ?
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਠੀਕ ਹੈ ਜੀ। ਇਹ ਮਤਲਬ ਕਿ ਕਿੰਨੀ ਕੁ ਦੇਰ ਤੱਕ ਇਹ ਧਰਨਾ ਚੱਲਣ ਵਾਲਾ ਜੀ ਇੱਥੇ?
ਇਹ ਕੱਲ੍ਹ ਤੱਕ ਚੱਲੂਗਾ।
ਠੀਕ ਹੈ ਜੀ। ਤੇ ਮੁਕੰਮਲ ਇਹਨੂੰ ਬੰਦ ਕੀਤਾ ਜਾਏਗਾ?
ਮੁਕੰਮਲ ਬੰਦ ਕਰੇਗਾ।
ਠੀਕ ਹੈ ਜੀ। ਤੇ ਰਾਤ ਨੂੰ ਵੀ ਇੱਥੇ ਮੋਰਚੇ ਡਟੇ ਰਹਿਣਗੇ ਜੀ?
ਬਿਲਕੁਲ, ਰਾਤ ਨੂੰ ਇੱਥੇ ਬੰਦੇ ਰਹਿਣਗੇ ਪੱਕੇ ਤੌਰ ਤੇ।
ਠੀਕ ਹੈ।
ਬੰਦ ਕਰਨਗੇ ਕੱਲ੍ਹ ਤੱਕ ਇਸੇ ਤਰ੍ਹਾਂ।
ਠੀਕ ਹੈ। ਤੇ ਤੁਹਾਨੂੰ ਲੱਗਦਾ ਕਿ ਆਉਣ ਵਾਲੀ ਹੁਣ ਜਿਹੜੀ ਨੈਕਸਟ ਮੀਟਿੰਗ ਰੱਖੀ ਗਈ, ਉਹਦੇ ਵਿੱਚ ਕੁਝ ਨਾ ਕੁਝ ਹੱਲ ਨਿਕਲੇਗਾ ਚੀਜ਼ ਦਾ ਜੀ?
ਨਹੀਂ, ਸਰਕਾਰ ਵੱਲੋਂ ਕੋਈ ਹੱਲ ਨਹੀਂ ਨਿਕਲਦਾ।
ਠੀਕ ਹੈ ਜੀ।
ਉਹਦੇ ਵਾਸਤੇ ਇਹ ਹੈ ਵੀ ਬਾਕੀ ਕਿਸਾਨ ਦਾ ਜਿਹੜਾ ਸੰਯੁਕਤ ਮੋਰਚਾ, ਇਹ ਜ਼ਰੂਰ ਰਵਾਨਾ ਹੋਊਗਾ, ਜ਼ਰੂਰ ਰਵਾਨਾ ਹੋਊਗਾ।
ਠੀਕ ਹੈ ਜੀ। ਤੇ ਇਹ ਸੀਗੇ ਸਾਡੇ ਨਾਲ ਉਗਰਾਹਾਂ ਤੋਂ, ਉਗਰਾਹਾਂ ਯੂਨੀਅਨ ਤੋਂ, ਜਿਨ੍ਹਾਂ ਨੇ ਦੱਸਿਆ ਕਿ ਇਹ ਮੁਕੰਮਲ ਤੌਰ ਤੇ ਅਸੀਂ ਇਹ ਦੋ ਦਿਨ ਇਹਨੂੰ ਬੰਦ ਕਰ ਰਹੇ ਹਾਂ ਟੋਲ ਪਲਾਜ਼ੇ ਨੂੰ, ਤੇ ਨਾ ਮੰਗਾਂ ਸਾਡੀਆਂ ਮੰਨੀਆਂ ਗਈਆਂ ਤੇ ਅੱਗੇ ਵੀ ਇਸ ਤਰ੍ਹਾਂ ਦਾ ਪ੍ਰਦਰਸ਼ਨ ਹੋਰ ਤੇਜ਼ ਹੋਏਗਾ। ਆਉਣ ਵਾਲੇ ਟਾਈਮ 'ਚ ਸਰਕਾਰ ਨੂੰ ਇਹਦਾ ਖਮਿਆਨਾ ਵੀ ਭੁਜਨ- ਭੁਗਤਣਾ ਪਏਗਾ। ਲੁਧਿਆਣਾ ਤੋਂ ਬਲਵਿੰਦਰ ਸਿੰਘ ਦੇ ਨਾਲ ਮਨਦੀਪ ਸਿੰਘ।